ਕਰਤਿਆਂ ਨਹ ਸੁਖ ਹੋਏ, ਮਨ ਮਤ ਝੂਠੀ ਸੱਚਾ ਸੋਏ। ਹਉਮੈ ਕਰਤਿਆਂ ਨਹ ਸੁਖ ਹੋਏ। ਤੇ ਹਉਮੈ ਦਾ ਤਾਂ ਕੀੜਾ ਪਹਿਲੇ ਦਿਨ ਹੀ ਬੰਦੇ ਦੇ ਅੰਦਰ ਪੈਦਾ ਹੋ ਜਾਂਦਾ ਜਦੋਂ ਉਹਨੂੰ ਕੋਈ ਪ੍ਰਾਪਤੀ ਹੁੰਦੀ ਹੈ। ਜਿਵੇਂ ਸਾਹਿਬ ਨੇ ਕਿਹਾ, ਜਿਉਂ ਜਿਉਂ ਚੱਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਕੇ, ਹਰ ਜਨ ਹਰ ਹਰ ਨਾਮ ਸਮਾਨੀ, ਦੁਖ ਜਨਮ ਮਰਨ ਭਵ ਖੰਡਾ ਕੇ। ਹਉਮੈ ਕਰਤਿਆਂ ਨਹ ਸੁਖ ਹੋਏ। ਹਰ ਇੱਕ ਪਦਾਰਥ ਨੂੰ ਪ੍ਰਾਪਤ ਕੀਤਾ, ਪ੍ਰਾਪਤੀ ਤੋਂ ਬਾਅਦ ਜੇ ਉਹਦੀ ਹਉਮੈ ਅੰਦਰ ਹੈ, ਹੰਕਾਰ ਅੰਦਰ ਹੈ, ਈਗੋ ਅੰਦਰ ਹੈ ਬੰਦੇ ਦੇ, ਲਾਭ ਰਾਈ ਮਾਤਰ ਨਹੀਂ, ਨਾ ਸੁਖ ਹੋਏ। ਜੇ ਕਿਸੇ ਪਦਾਰਥ ਨੂੰ ਪ੍ਰਾਪਤ ਕਰਕੇ ਹੰਕਾਰ ਆ ਗਿਆ ਤਾਂ ਉਹਦਾ ਸੁੱਖ ਨਹੀਂ ਮਿਲਣਾ, ਬੈਨੀਫਿਟ ਕੋਈ ਨਹੀਂ ਹੈ, ਲਾਭ ਕੋਈ ਨਹੀਂ ਹੈ, ਉਹਦੀ ਹਾਨੀ ਹੋਵੇਗੀ। ਸਾਹਿਬ ਨੇ ਕਿਹਾ ਕਿਵੇਂ ਹਾਨੀ ਹੋਵੇਗੀ? ਬੰਦਾ ਧਰਮੀ ਕਰਮ ਕਰਕੇ ਹੰਕਾਰੀ ਬਣਦਾ, ਪੁੰਨ ਕਰਮ ਕਰਕੇ ਹੰਕਾਰੀ ਬਣਦਾ, ਉਹਦਾ ਜ਼ਿਕਰ ਬਾਕਾਇਦਾ ਦਿੱਤਾ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਸਾਹਿਬ ਨੇ ਕਿਹਾ ਤੀਰਥ ਤੇ ਵੀ ਜਾ ਆਇਆ, ਪੁੰਨ ਦਾਨ ਵੀ ਕੀਤਾ, ਵਰਤ ਵੀ ਰੱਖੇ, ਧਰਮੀ ਕਰਮ ਨੇ ਇਹ ਸਾਰੇ ਦੇ ਸਾਰੇ, ਤਿੰਨੋਂ ਕਰਮ ਕਰਦਾ ਆ, ਪਰ ਮਨ ਮੈਂ ਧਰੈ ਗੁਮਾਨ, ਅੰਦਰ ਗੁਮਾਨ ਹੰਕਾਰ ਚੁੱਕੀ ਫਿਰਦਾ, ਲਾਭ ਕੀ ਹੋਇਆ? ਕੁਝ ਵੀ ਨਹੀਂ। ਧਰਮ ਦੇ ਕਰਮਾਂ ਨੇ ਸਾਡੇ ਅੰਦਰਲੀ ਈਗੋ ਨੂੰ ਖਤਮ ਕਰਨਾ ਸੀ, ਸਾਡੇ ਅੰਦਰਲੇ ਹੰਕਾਰ ਨੂੰ ਖਤਮ ਕਰਨਾ ਸੀ, ਹਉਮੈ ਨੂੰ ਖਤਮ ਕਰਨਾ ਸੀ। ਪਰ ਮਾਲਕ ਨੇ ਕਿਹਾ ਇਹ ਸਭ ਕੁਝ ਕਰਨ ਤੋਂ ਬਾਅਦ ਇੱਕ ਹਉਮੈ ਦਾ ਕੰਡਾ ਪੈਦਾ ਹੋ ਗਿਆ, ਜਿਉਂ ਜਿਉਂ ਚੱਲੈ ਚੁਭੈ ਦੁੱਖ ਪਾਵੈ। ਤੇ ਬੰਦਾ ਕਹਿੰਦਾ ਸੁੱਖ ਮੰਗੈ, ਮੰਗਦਾ ਸੁੱਖ ਹੈ। ਸਾਹਿਬ ਨੇ ਕਿਹਾ ਹਉਮੈ ਦਾ ਬੀਜ ਪੈਦਾ ਹੋ ਗਿਆ, ਇਹ ਸਦੀਵ ਦੁੱਖ ਦਿੰਦਾ ਫਿਰ ਹਉਮੈ ਦਾ ਕੰਡਾ। ਸਾਹਿਬ ਕਿਹਾ ਹਉਮੈ ਕਰਤਿਆਂ ਨਾ ਸੁੱਖ ਹੋਏ, ਸੁੱਖ ਨਹੀਂ ਮਿਲੇਗਾ ਹਉਮੈ ਵਿੱਚ ਪੈ ਕੇ। ਦੁਨੀ ਚੰਦ ਵਰਗੇ, ਬ੍ਰਹਮਦਾਸ ਵਰਗੇ ਬੜੇ ਅਮੀਰ ਨੇ ਤੇ ਬੜੇ ਗਿਆਨੀ ਨੇ ਬੰਦੇ ਨੇ ਇਹ, ਪਰ ਹਉਮੈ ਦਾ ਐਸਾ ਕੰਡਾ ਸੀ, ਧਰਮੀਆਂ ਦੇ ਜਿਹੜੇ ਪਾਸ ਜਾ ਕੇ ਵੀ ਧਰਮ ਕਮਾ ਨਹੀਂ ਸੀ ਸਕੇ। ਬ੍ਰਹਮਦਾਸ ਦੀ ਜਿਹੜੀ ਹੈ ਨਾ ਸੁਸਾਇਟੀ ਦੇ ਵਿੱਚ ਉਹਨੂੰ ਹਰਾਉਣ ਵਾਲੇ ਜਿਹੜੇ ਨੇ, ਉਹਨੂੰ ਜਿਹੜੇ ਨੇ ਜਿਤਾਉਣ ਵਾਲੇ ਸ਼ਬਦ ਵਰਤਾਂ ਮੈਂ, ਕਿਉਂਕਿ ਬ੍ਰਹਮਦਾਸ ਗਿਆਨੀ ਬੜਾ ਆ, ਵਿਦਵਾਨ ਬੜਾ ਹੈ, ਵੇਦ ਗ੍ਰੰਥ ਉਹਨੂੰ ਕੰਠ ਨੇ, ਯਾਦ ਨੇ, ਬਹਿਸ ਚਰਚਾ ਦੇ ਵਿੱਚ ਉਹਨੂੰ ਕੋਈ ਨਹੀਂ ਸੀ ਹਰਾ ਸਕਦਾ। ਤੇ ਧਰਮੀ ਬੰਦੇ ਵੀ ਆਉਂਦੇ ਸਨ ਚਰਚਾ ਕਰਨ ਦੇ ਲਈ ਤੇ ਉਹ ਜਿੱਤ ਜਾਂਦਾ ਸੀ ਤੇ ਉਹ ਹਾਰ ਜਾਂਦੇ ਸਨ। ਉਹ ਜਿਹੜੇ ਆਉਣ ਵਾਲੇ ਧਰਮੀ ਸੀ, ਭਾਵੇਂ ਉਹਨਾਂ ਤੋਂ ਉਹ ਜਿੱਤ ਜ਼ਰੂਰ ਜਾਂਦਾ ਸੀ, ਪਰ ਉਹਨਾਂ ਦੀ ਖੁਸ਼ਬੂ ਨਹੀਂ ਕਦੇ ਉਹ ਲੈ ਸਕਿਆ ਧਰਮੀਆਂ ਦੀ। ਉਹਨਾਂ ਦੀ ਖੁਸ਼ਬੂ, ਉਹ ਆਨੰਦ ਜਿਹਦੀ ਗੱਲ ਸਾਹਿਬ ਕਹਿੰਦੇ ਨੇ ਆਪਾਂ ਨੂੰ ਵੀ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ, ਉਹਦੀ ਦੁਬਿਧਾ ਸ਼ੰਕੇ ਦੂਰ ਨਹੀਂ ਸੀ ਕਦੇ ਹੋਈ। ਪਰ ਜਿੱਦਣ ਗੁਰੂ ਨਾਨਕ ਸਾਹਿਬ ਦੀ ਸੰਗਤ ਹੁੰਦੀ ਹੈ, ਪਹਿਲਾਂ ਤਾਂ ਬੜਾ ਗਿਆਨੀ ਬਣ ਕੇ ਬਹਿ ਗਿਆ ਵੀ ਬਾਬੇ ਨੂੰ ਵੀ ਹਰਾ ਦੇਣਾ ਬਸ। ਫਿਰ ਬਾਅਦ ਵਿੱਚ ਕੀ ਹੋਇਆ?
ਜਿਹੜਾ ਹੰਕਾਰ ਦਾ ਅੰਦਰ ਬੀਜ ਸੀ, ਸਾਹਿਬ ਨੇ ਸ਼ਬਦ ਦੇ ਤੀਰ ਮਾਰ ਕੇ ਉਹ ਹਉਮੈ ਨੂੰ ਭੁੰਜੇ ਸਿੱਟ ਦਿੱਤਾ। ਫਿਰ ਬਾਅਦ ਵਿੱਚ ਸਿਜਦਾ ਕੀਤਾ ਉਹਨੇ, ਨਮਸਕਾਰ ਕੀਤੀ ਸੀ। ਗਿਆਨੀ ਬਹੁਤ ਸੀ, ਪਰ ਹੰਕਾਰ ਚੁੱਕੀ ਫਿਰਦਾ ਸੀ, ਈਗੋ ਸੀ ਅੰਦਰ, ਹਉਮੈ ਸੀ ਅੰਦਰ। ਤੇ ਜਿਹੜੀ ਹਉਮੈ ਰੱਬ ਦੇ ਨਾਲੋਂ ਦੂਰੀ, ਉਹਦੇ ਮਿਲਾਪ ਦੇ ਨਾਲੋਂ ਦੂਰੀ ਦੇ ਵਿੱਚ ਇੱਕ ਵੱਡੀ ਦੀਵਾਰ ਖੜੀ ਸੀ, ਜਿਹਨੂੰ ਗੁਰੂ ਨਾਨਕ